ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ ਜੀ। ਬਾਈ ਕੋਲ ਮੱਝ ਹੈ ਜੀ ਸੂਣ ਵਾਲੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵਿੱਕੀ ਖਾਨ, ਪਿੰਡ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਪਿੰਡ, ਜ਼ਿਲ੍ਹਾ? ਠੀਕ ਹੈ। ਨੰਬਰ ਭਰਾ ਆਪਣਾ?
ਨੰਬਰ ਅਠਾਨਵੇਂ ਸੱਤ ਪਝੱਤਰ ਜ਼ੀਰੋ ਸੈਂਤੀ ਚੁਰਾਸੀ।
ਹਾਂਜੀ ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ ਨੇ?
ਇਹਨੇ ਵੀਰੇ ਤੀਜੇ ਸੂਏ ਸੂਣਾਗਾ ਤੇ ਤਕਰੀਬਨ ਇੱਕ ਦੋ ਦਿਨ ਹੀ ਲਊਗੀ, ਬਸ ਹੁਣ ਤਾਂ ਤਿਆਰੀ 'ਚ ਹੀ ਆ।
ਠੀਕ ਹੈ ਜੀ। ਇੱਕ ਦੋ ਦਿਨ। ਪਿਛਲੇ ਸੂਏ ਦੁੱਧ?
ਪਿਛਲੇ ਸੂਏ ਇਹਨੇ ਤੇਰਾਂ ਪਲੱਸ ਦੁੱਧ ਕੱਢਿਆ, ਇਸ ਵਾਰ ਦੇਖੋ ਤਿਆਰੀ ਤੁਰੀ ਵਧੀਆ।
ਠੀਕ ਹੈ ਜੀ। ਰੇਟ? ਠੀਕ ਹੈ। ਰੇਟ?
ਰੇਟ ਦਾ ਪਚਾਨਵੇਂ ਹਜ਼ਾਰ।
ਰੇਟ ਪਚਾਨਵੇਂ ਹਜ਼ਾਰ।
ਹਾਂ,
ਲੋ ਭਰਾ, ਇੱਕ ਦੋ ਦਿਨ ਲਓ ਹਲੇ।
ਥਣਾ ਥੁਣਾ ਦਾ ਗੈਪ ਗੂਪ ਬਹੁਤ ਆ ਸੋਹਣਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ। ਤੋਰ ਦੋ ਭਰਾ ਮਾੜਾ ਜਿਹਾ। ਰੇਟ ਵੀ ਦੱਸਤਾ ਬਾਈ ਨੇ। ਠੀਕ ਹੈ ਜੀ।
ਚਵਾਈ ਚੂਈ ਵਧੀਆ ਲੱਗੀ ਵੀ।
ਠੀਕ ਹੈ ਜੀ, ਉਧਰ ਨੂੰ ਤੋਰ ਲੰਮੀ। ਲਓ ਜੀ, ਫੇਸ ਬਿਊਟੀ, ਸਿੰਗ ਤੁਹਾਡੇ ਸਾਹਮਣੇ ਆ, ਲੇਵਾ ਵੀ ਤੁਹਾਡੇ ਸਾਹਮਣੇ ਆ। ਵੱਧ ਜਾਣਕਾਰੀ ਲੈਣੀ ਆ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ, ਘਰੇ ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ ਜੀ। ਲਓ ਜੀ, ਮੱਝ ਤੁਹਾਡੇ ਸਾਹਮਣੇ ਆ, ਕੱਦ ਕਾਠ ਪਲੀ ਪਲੋਸੀ ਚੰਗੀ ਵਾਲੇ, ਠੀਕ ਹੈ ਜੀ। ਲਓ ਜੀ, ਬੰਦ ਹੋ ਜੀ, ਬੰਦ। ਲਓ ਜੀ, ਬਾਈ ਜੀ ਨੇ ਜਰੂਰ ਕੰਟੈਕਟ ਕਰੋ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.